ਸੋਰਠਿ ਮਹਲਾ 14 ਪੰਛ ਵਦ ਅਚਰ ਚਰ ਤਾ ਸਿਧ ਹੋਈ ਸਿੱਧੇ ਤੇ ਬੁੱਧ ਕਾਈ ਅਚਰ ਚਰ ਤਾ ਸਿਧ ਹੋ ਸਿੱਧੀ ਤੇ ਬੁੱਧ ਪਾਈ ਪ੍ਰੇਮ ਕੇ ਸਰ ਲਾਗੇ ਤਨ ਭੀਤਰ ਤਾ ਭ੍ਰਮ ਕਟਿਆ ਜਾਈ ਮੇਰੇ ਗੋਵਿੰਦ ਆਪਣੇ ਜਨ ਕੋ ਦੇਹ ਵੜਿਆਈ ਗੁਰਮਤਿ ਇਸ ਸੰਸਾਰ ਸਭ ਆ ਬਣ ਜਾਣ ਮਨ ਮੂਰਖ ਚੇਤ ਅਜਾਣ ਹਰਿ ਜੀਓ ਕਿਰਪਾ ਕਰੋ ਗੁਰ ਮੇਲੋ ਤਾਂ ਹਰ ਨਾਮੁ ਸਤਮਾਣਾ ਜਿਸ ਕੀ ਬੱ ਸੋਈ ਪ੍ਰਵ ਜਾਣੇ ਜਿਸ ਨੂੰ ਦੇਹ ਸੁਪਾਇ ਬਸਤ ਅਰੂਪ ਅਤ ਅਗੰਗ ਅਗੋਚਰ ਗੁਰੂ ਪੂਰਾ ਅਲਖ ਲਖਾਇ ਜਿਨ ਐ ਚਾਖੀ ਸੋਈ ਜਾਣੇ ਗੋਂਗੇ ਕੀ ਮਠਿਆਈ ਰਤਨ ਲਪਾਇ ਲੁਕੇ ਨਾਹੀ ਜਿ ਕੋ ਰਖੇ ਲੁਕਾਈ ਥਾਉ ਕਿਛ ਤੇਰਾ ਤੂੰ ਅੰਦਰ ਜਾਵੇਂ ਤੂੰ ਸਵਨਾ ਕਾ ਪ੍ਰੋ ਸੋਈ ਜਿਸ ਨੂੰ ਦਾਤ ਕਰੇ ਸੋ ਪਾਏ ਚਰਨਾਰਿਕ ਅਵਰਣ ਕੋਈ ਜਿਸ ਨੂੰ ਦਾਤ ਕਰੇ ਸੋ ਪਾਏ ਕਰਨਾਨਕ ਅਵਰਨਾ ਕੋਈ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ